ਮੌਕੇ ਤੇ ਮਹੀਨਾ ਪਹਿਲਾਂ ਦੇਣੀ ਪੈਂਦੀ।
ਯਾਰ ਇਹ ਤਾਂ ਫਿਰ 8-9 ਲੱਖ ਰੁਪਏ ਸਸਤਾ ਉਹ ਦੂਜੇ ਨਾਲੋਂ।
ਹਾਂ ਜੀ।
ਉਹ UPL ਦਾ।
ਵਾਕਈ ਮਿੱਤਰੋ 735 ਦਾ ਇੰਜਣ ਵਿੱਚ FE ਦਾ। ਵਾਹ ਬਈ ਵਾਹ,
ਵੈਸੇ ਮੈਂ ਬੰਦਿਆਂ ਵਰਗੀ ਖਿਲਾਰਦਾ
ਬੰਦਿਆਂ ਕੀ ਗੁਰੂਆ, ਸਵਾਦ ਆ ਗਿਆ ਤਾਂ ਇਹ।
ਮਿੱਤਰੋ, ਸਾਡੇ ਪਿੰਡ ਭੁਪਿੰਦਰ ਸਿੰਘ ਧੱਤੂ ਨੇ ਲਿਆਂਦਾ ਬੂਮ। ਲਬਾਣਿਆਂ ਵਾਲੀ ਵਿਖੇ ਦੇ ਵਿੱਚ ਪੂਰੀ ਚਰਚਾ ਦਾ ਵਿਸ਼ਾ ਬਣਿਆ ਪਿਆ ਭੁਪਿੰਦਰ ਸਿੰਘ ਧੱਤੂ ਦਾ ਬੂਮ। ਕਿਉਂਕਿ ਵੀਰ ਮੈਨੂੰ ਪੁੱਛਦਾ ਸੀ, ਕਹਿੰਦਾ ਮੱਲੀ ਮੈਂ ਜੇ ਬੂਮ ਲੈ ਆਵਾਂ ਤੇ ਕੰਮ ਚੱਲੂਗਾ? ਮੈਂ ਆਖਿਆ ਗੁਰੂਆ ਕੰਮ ਕੀ? ਆਖਿਆ ਤੇਰਾ ਜੀ ਨਹੀਂ ਕਰਨਾ ਕੰਮ ਕਰਨ ਨੂੰ। ਪਹਿਲਾਂ ਤੁਸੀਂ ਉਹਦਾ ਬੂਮ ਦੇਖੋ। ਆਹ ਆ ਜੀ ਨਵਾਂ ਬੂਮ, UPL ਤੋਂ ਬਹੁਤ ਸਸਤਾ ਪੈਂਦਾ। ਕਹਿੰਦੇ ਆ ਵੀ 7-8 ਲੱਖ ਰੁਪਈਆ ਹੀ ਸਸਤਾ ਪੈਂਦਾ ਇਹ। ਬਾਹਲੀ ਸਿਰਾ ਚੀਜ਼ ਬਣਾਈ ਆ ਜੀ। ਕਿੰਨੇ ਲੀਟਰ ਦੀ ਟੈਂਕੀ ਆ ਉਹ ਵੀ ਦੱਸਾਂਗੇ, ਕਿੰਨੇ ਕਿੱਲਿਆਂ 'ਚ ਯੂਰੀਆ ਖਿਲਾਰਦਾ ਇੱਕ ਟਾਈਮ 'ਚ ਉਹ ਵੀ ਦੱਸਾਂਗੇ। ਤਾਂ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਟਰੈਲ ਆ ਸਾਡੇ ਪਿੰਡ ਸਰਪੰਚਾਂ ਦੇ, ਸਰਦਾਰ ਗੁਰਜਿੰਦਰਪਾਲ ਸਿੰਘ ਸਰਪੰਚ, ਸਾਬਕਾ ਸਰਪੰਚ ਦੇ ਟਰੈਲ ਆ। ਪਹਿਲੀ ਵਾਰੀ ਅੱਜ ਹੀ ਲਿਆਂਦਾ ਤੇ ਅੱਜ ਹੀ ਪਤੰਦਰ ਨੇ ਵਾੜਤਾ ਖੇਤ ਦੇ ਵਿੱਚ। ਯੂਰੀਆ 'ਚ DAP ਰਲਾ ਕੇ ਪਾਈ ਜਾਂਦੇ ਆ। ਮੈਂ ਨਾ ਸਿਰਾ ਲਾਤਾ, ਕੱਲਾ ਕੱਲਾ ਦਾਣਾ ਸਿੱਟਦੀ ਆ, ਕੱਲਾ ਕੱਲਾ ਦਾਣਾ, ਜਿਵੇਂ ਕਿ ਤੁਹਾਨੂੰ ਪਿੱਛੇ ਜੇ ਵਿਖਾਇਆ ਵੀਣੀਆਂ 'ਚ ਪਾ ਦਿੰਦਾ ਦਾਣਾ। ਠੀਕ ਹੈ ਕਿ ਨਹੀਂ? ਮੈਨੂੰ ਤਾਂ ਯਾਰ ਕੰਮ ਬੜਾ ਸੈੱਟ ਲੱਗਿਆ। ਰੇਟ ਵੀ ਕੋਈ ਬਾਹਲਾ ਨਹੀਂ। ਆਹ ਵੇਖੋ ਜੀ ਤੁਰਦਾ, ਵੇਖੋ ਤੁਸੀਂ ਜਾਂਦਾ, ਉਸੇ ਲੀਹਾਂ 'ਚ ਮੁੜ ਜੂਗਾ। ਪਤਲੇ ਜੇ ਟਾਇਰ ਆ, ਕਣਕ ਦਾ ਵੀ ਜਾੜਾ ਘੱਟ ਕਰਦਾ। ਪਰ ਮਿੱਤਰੋ ਸੁੱਕੇ ਜਗ੍ਹਾ ਤੇ ਤਾਂ ਉੱਤੇ ਜਾਂ ਜੇਕਰ ਵੱਤ ਹੈ ਨਹੀਂ, ਪਾਣੀ ਜਿੰਨਾ ਦਾ ਸੁੱਕ ਜਾਂਦਾ ਛੇਤੀ, ਮੈਂ ਨਾ ਬਾਹਲਾ ਹੀ ਸਿਰਾ। ਪਾਣੀ ਦੇ ਵਿੱਚ ਵੀ ਪਾ ਲੂੰਗੇ ਤਾਂ ਕੋਈ ਵੱਡਾ ਨੁਕਸਾਨ ਨਹੀਂ। ਬਾਕੀ ਅੱਗੇ ਸੁਣੋ ਤੁਸੀਂ ਗੱਲਬਾਤ ਬਾਈ ਭੁਪਿੰਦਰ ਦੀ ਵੀ ਕਿੱਦਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਵੀਰ ਭੁਪਿੰਦਰ ਨੇ ਲਿਆਂਦਾ ਬੂਮ। ਭੁਪਿੰਦਰ, ਇਹਨੂੰ ਪੂਰਾ ਨਾਂ ਕੀ ਇਹਦਾ?
ਮਾਸਟਰਮਾਈਂਡ।
ਮਾਸਟਰਮਾਈਂਡ ਬੂਮ ਹੈ ਬਾਈ ਜੀ। ਸਪਰੇਅ ਵੀ ਕਰਦਾ ਤੇ ਯੂਰੀਆ ਵੀ ਪਾਉਂਦਾ। ਬੰਦਾ ਥੋੜਾ ਜਿਹਾ ਸੰਗਦਾ, ਇਹ ਤੋਂ ਤਾਂ ਨਹੀਂ ਪੁੱਛਦੇ। ਆਹ ਬੰਦਾ ਨਾਲ ਗਿਆ ਸੀ ਜਦੋਂ ਇਹ ਲੈ ਕੇ ਆਏ। ਬਾਈ ਦਰਸ਼ਨ, ਕੀ ਹਾਲ ਆ?
ਠੀਕ ਠਾਕ, ਵਧੀਆ।
ਤੇ ਕਿੱਥੋਂ ਲੈ ਕੇ ਆਏ ਜੀ ਇਹ?
ਇਹ ਬਰਨਾਲੇ ਤੋਂ।
ਬਰਨਾਲੇ ਕੌਣ ਬਣਾਉਂਦਾ ਉੱਥੇ?
ਮਾਸਟਰਮਾਈਂਡ ਵਾਲੇ।
ਮਾਸਟਰਮਾਈਂਡ ਵਾਲੇ। ਕੀ ਨਾਂ ਕੋਈ ਪਤਾ ਉਹਨਾਂ ਦਾ ਹੈਗਾ?
ਨਾ, ਮਾਸਟਰਮਾਈਂਡ ਨਾ ਹੀ ਉਹਦਾ ਨਾਂ ਹੀ
ਮਾਸਟਰਮਾਈਂਡ ਨਾ ਹੀ ਉਹਦਾ
ਮਾਸਟਰਮਾਈਂਡ ਹੀ ਆ ਫਰਮ ਦਾ। ਤੇ ਇਹ ਕਿੰਨੇ ਚ ਤਿਆਰ ਹੋਇਆ ਇਹ?
ਇਹ 10 ਲੱਖ ਜੀ।
10 ਲੱਖ ਚ?
ਹਾਂ ਜੀ।
ਤੇ ਸਾਈ ਪਹਿਲਾਂ ਦੇਣੀ ਪੈਂਦੀ ਕੋਈ ਸਾਲ ਕੇ ਮੌਕੇ ਤੇ ਕਰ ਦਿੰਦੇ ਤਿਆਰ?
ਨਹੀਂ, ਮੌਕੇ ਤੇ ਮਹੀਨਾ ਪਹਿਲਾਂ ਦੇਣੀ ਪੈਂਦੀ।
ਯਾਰ ਇਹ ਤਾਂ ਫਿਰ 8-9 ਲੱਖ ਰੁਪਏ ਸਸਤਾ ਉਹ ਦੂਜੇ ਨਾਲੋਂ।
ਹਾਂ ਜੀ।
ਉਹ UPL ਦਾ 17 ਲੱਖ ਦਾ।
ਉਹ UPL ਦਾ।
ਅੱਛਾ, ਉਹ UPL 16-17 lakh ਦਾ ਉਹ। ਹਾਂ, ਉਹਦੇ ਨਾਲ ਜਦ ਮਗਰ ਉਹ ਆ ਜਿਵੇਂ ਤੂੰ ਤੋਰੀ ਫਿਰਾਂ, ਉਹ ਚੱਲਦਾ ਨਹੀਂ, ਜਾਂ ਤਾਂ ਕੱਲੀ ਰੇਹ ਪਾਊ ਤੇ ਜਾਂ ਕੱਲੀ ਸਪਰੇਅ ਕਰੂਗਾ। ਇਹ ਦੋਵੇਂ ਕੰਮ ਨਾਲ ਦੀ ਨਾਲ ਹੀ ਕਰੀ ਜਾਂਦਾ ਹੈ।
ਨਾਲ ਦੀ ਨਾਲ ਇਕੱਠਾ ਹੈ।
ਮੈਨੂੰ ਇਹ ਦੱਸ ਵੀ ਇਹਦੀ ਕੋਈ ਗਰੰਟੀ ਵਾਰੰਟੀ ਵੀ ਦਿੱਤੀ ਉਹਨਾਂ ਨੇ?
ਗਰੰਟੀ, ਫੁੱਲ ਗਰੰਟੀ ਦਿੱਤੀ।
Full guarantee.
ਹਾਂ,
ਤੇ ਕਿੰਨੇ ਦਿਨਾਂ ਚ ਆ ਗਿਆ ਇਹ? ਕਿਤੇ ਲੱਦ ਕੇ ਲਿਆਈ ਕਾਸੇ ਤੇ?
ਲੱਦ ਕੇ ਲੈ ਕੇ ਆਂਦਾ ਹੈ।
ਲੱਦ ਕੇ ਹਾਂ ਛੱਡ ਵੀ ਜਾਂਦੇ ਆ
ਹੂੰ, ਛੱਡ ਵੀ ਜਾਂਦੇ ਆ।
ਸਾਲ ਦੀ ਤਾਂ ਹੈ ਸਾਰੇ ਬੂਮ।
ਸਾਰੇ ਇੰਜਨ ਤੋਂ ਲੈ ਕੇ ਟੂ ਜ਼ੈਡ ਟੋਟਲ ਸਮਾਨ ਦੀ ਸਾਲ ਦੀ।
ਸਾਰੇ ਦੀ। ਅੱਛਾ ਅੱਛਾ, ਤੇ ਮੈਨੂੰ ਇਹ ਦੱਸ, ਤੂੰ ਚਲਾਇਆ ਕਿਵੇਂ ਲੱਗਿਆ ਤੈਨੂੰ?
ਇਹਦਾ ਮੌਜ ਬਣ ਗਈ ਆਪਾਂ ਨੂੰ ਭਰਾਓ।
ਬਹੁਤ ਵਧੀਆ।
ਚੜ ਗਿਆ ਹੱਥੀ? ਉਹ ਸਿਖਾਉਂਦੇ ਵੀ ਉੱਥੇ ਜਦੋਂ ਤੂੰ ਹੁਣ ਆਪਾਂ ਨੂੰ ਤਾਂ
ਉੱਥੇ ਕੁਛ ਨਹੀਂ ਸਿਖਾਉਂਦੇ ਕਿ ਬਸ ਚਲਾ ਕੇ ਗਾਂਹ ਪਿਛਾਂਹ ਕਰਨ ਵਾਸਤੇ ਦਿੰਦੇ ਆ।
ਹਾਂ।
ਤੇ ਕਾਰ ਵਰਗਾ ਵੈਸੇ ਹੀ।
ਅੱਛਾ, ਅੰਦਰ ਕੋਈ ਫੰਕਸ਼ਨ ਕਿਵੇਂ ਕੀ ਸੈੱਟ ਵੈਟ ਕਰਨਾ, ਉਹ ਸਾਰਾ ਪਤਾ ਤੈਨੂੰ?
ਹਾਂ, ਫੰਕਸ਼ਨ ਦਾ ਇੱਕ ਵਾਰੀ ਪਤਾ ਲੱਗ ਗਿਆ, ਬਸ ਹੱਥ ਚੜ ਗਿਆ ਤੇ ਬਸ ਸਹੀ ਆ।
ਉਹ ਲੀਟਰ, ਉਹ ਕਿੰਨੇ ਲੀਟਰ ਪਾਣੀ ਪੈਂਦਾ ਉਹ ਟੈਂਕੀ 'ਚ?
750 ਲੀਟਰ
750 ਲੀਟਰ। ਤੇ ਕਿੰਨੇ ਕਿੱਲਿਆਂ 'ਚ ਹੋ ਜਾਊਗਾ ਇਹ?
5 ਕਿੱਲਿਆਂ 'ਚ।
5 ਕਿੱਲਿਆਂ 'ਚ 750 ਲੀਟਰ ਪਾਣੀ ਪਾ ਦੂਗੀ ਹੈ।
ਫੁੱਲ ਪਾਣੀ।
ਤੇ ਪਿੱਛੇ ਯੂਰੀਆ ਟੈਂਕ ਜਿਹੜਾ?
ਯੂਰੀਆ 6 ਗੱਟੇ।
6 ਗੱਟੇ, ਯਾਨੀ ਕਿ 6 ਕਿੱਲੇ ਹੈ।
ਹੂੰ,
ਦਵਾਈ ਦੂਈ ਰਲਾ ਸਕਦੇ, ਕੋਈ ਚੱਕਰ ਨਹੀਂ।
ਰਲਾ ਸਕਦੇ, ਜਿਹੜੀ ਮਰਜ਼ੀ ਰਲਾਓ ਉਹਦੇ।
ਇੱਧਰ ਨੂੰ ਮੇਰੇ ਨਾਲ ਰੁੱਸਿਆ ਐ ਨੂੰ ਮੂੰਹ ਕਰ ਖਾ
ਨਹੀਂ ਨਹੀਂ, ਚੱਲ ਮੈਂ ਉਹਦੇ ਵੱਲ ਵੇਖੀ ਨਾ।
ਆਇਆ। ਅੱਛਾ, ਠੀਕ ਆ ਬਈ, ਇਹ ਤਾਂ ਯਾਰ ਸਿਰਾ ਚੀਜ਼ ਹੈ ਨਾ।
ਬਹੁਤ ਵਧੀਆ।
ਹੁਣ ਆਪਾਂ ਨੂੰ ਮਿਲਣਾ ਤਾਂ ਵੱਧ ਤੋਂ ਵੱਧ 15 ਕੁ ਮਿੰਟ ਲੱਗੇ ਹੋਣਗੇ ਅੰਕਲ।
15 ਮਿੰਟ ਨਾ,
ਓਏ ਅਜੇ ਨਵਾਂ ਨਾ ਕੰਮ ਬਾਈ ਇਹਦਾ, ਇਹ 50 ਕਿੱਲੇ ਨਹੀਂ ਪਾ ਸਕਦਾ ਯਾਰ, ਸ਼ਾਂਤੀ ਕਰ।
ਹਜੇ ਹੱਥ। ਆਹਾਂ, ਇਹ ਅੱਜ ਅਜੇ ਪਹਿਲੇ ਵਾਰੀ ਵੀਰ ਚਲਾਇਆ ਅੱਜ ਪਹਿਲਾਂ?
ਪਹਿਲੇ ਦਿਨ
ਕੋਈ ਰੇਟ ਰੂਟ ਨਹੀਂ ਕਿੱਲੇ ਛਿੱਲੇ ਦਾ ਕੱਢਿਆ ਜੇ? ਕੋਈ ਨਹੀਂ ਕਿ ਜੋ ਚੱਲਦਾ ਲੈਣਾ
ਹਾਂ ਇੱਧਰ ਅਜੇ ਤਾਂ ਬੋਹਣੀ ਕੀਤੀ।
ਅੱਜ ਦਾ ਟਰੈਕ ਜਾਇਆ ਵੀ ਚੱਲ ਵੀ ਲੋਕਾਂ ਨੂੰ ਵਿਖਾਈਏ।
ਹੈ। ਤੇ ਯਾਰ ਮੈਂ ਪਿੰਡ ਲਵਾਣੇ ਵਾਲੀ ਨੂੰ ਕਹਿਣਾ, ਨਾਲ ਦੇ ਪਿੰਡਾਂ ਨੂੰ ਵੀ ਕਹਿਣਾ ਵੀ ਵੀਰ ਭੁਪਿੰਦਰ ਨੇ ਲਾਇਆ ਯਾਰ, 10-11 ਲੱਖ ਰੁਪਈਆ ਲੱਗ ਗਿਆ ਬੰਦੇ ਦਾ, ਅਕਸਰ ਲਿਆਂਦਾ ਤਾਂ ਵੱਧ ਤੋਂ ਵੱਧ ਕੰਮ ਦਿਓ।
ਸਟਾਰਟ ਹੋਇਆ।
ਰੇਟ ਰੂਟ ਮੌਕੇ ਦਾ ਕਿਉਂ ਬਈ, ਜਿਵੇਂ ਉਹ ਕਰ ਲੂਗਾ ਤੁਹਾਡੇ ਨਾਲ ਕਰ ਲੂਗਾ। ਤੇ ਬਾਈ ਜੀ ਟਾਈਮ ਤੇ ਪਹੁੰਚਿਆ ਕਰੂਗਾ ਤੇ ਪੱਕਾ ਰੇ ਯੂਰੀਆ ਜੋ ਵੀ ਤੁਸੀਂ ਪਾਉਣਾ ਸਪਰੇ, ਆਹ ਵੇਖ ਲਓ ਬਾਈ ਸਰਪੰਚ ਸਾਹਿਬ ਪਵਾ ਰਹੇ ਨੇ ਸਾਡੇ ਗੁਰਜਿੰਦਰਪਾਲ ਸਿੰਘ ਬਿੱਟੂ। ਤੇ ਆਹ ਦੇਖੋ ਜੀ ਪਾਈ ਜਾਂਦੇ ਆ, ਪਾਣੀ ਲਾ ਕੇ ਪਵਾ ਲਓ ਭਲਾਂ ਦੀ। ਪਾਣੀ 'ਚ ਜੇ ਕਲੋਰੋ ਪਾਉਣੀ ਤਾਂ ਬਾਹਲਾ ਹੀ ਸਰਾ ਚੀਜ਼ ਐ, ਕੱਲਾ ਕੱਲਾ ਦਾਣਾ ਖਿਲਾਰ ਦਿੰਦੀ। ਤੁਸੀਂ ਵੀਡੀਓ 'ਚ ਦੇਖ ਸਕਦੇ ਜੇ ਕੱਲਾ ਕੱਲਾ ਹੈ।
ਸਪਰੇਅ ਤੇ ਵੀ ਚਲਾ ਕੇ ਵਿਖਾਵਾਂਗੇ, ਸਪਰੇਅ ਤੇ ਕੱਲ ਨੂੰ ਚਲਾ ਕੇ ਵਿਖਾਵਾਂ।
ਸਪਰੇਅ ਕੱਲ ਨੂੰ ਚੱਲਣਾ, ਕੱਲ ਨੂੰ ਸਪਰੇਅ ਦੇ ਵੀ ਆਪਾਂ ਵੀ ਇਹਨਾਂ ਤੋਂ ਪਵਾਵਾਂਗੇ ਆਪਣੇ।
ਪੂਰੀ ਧੁੰਦ ਬਣਾ ਦਿੰਦਾ ਪੂਰੀ।
ਪਰਸੋਂ ਚੌਥੇ ਆਪਾਂ ਰੇਹ ਪਾਉਣੀ ਆ, ਆਪਣੇ ਵਾਹਣ 'ਚ ਵੀ ਚੱਲੂਗਾ। ਤੇ ਮਾਸਟਰ ਮਾਈਂਡ ਦਾ ਨੰਬਰਦਾਰ ਸਾਹਿਬ ਆਪਾਂ ਮਾੜਾ ਜਿਹਾ ਕੋਲੋਂ ਜਾ ਕੇ ਵਿਖਾ ਦਈਏ। ਯੂਰੀਆ ਆ ਗਈ ਆ,
225 ਲੀਟਰ ਪਾਣੀ, 150 ਲੀਟਰ ਪਾਣੀ ਕਿੱਲੇ ਦਾ ਪਾ ਦਿੰਦਾ, 200 ਲੀਟਰ ਵੀ ਪਾ ਦਿੰਦਾ।
ਆ ਜਾ। 200 ਲੀਟਰ ਵੀ ਪਾ ਦਿੰਦਾ ਤੇ 150 ਵੀ ਆ। ਤੇ ਅੰਦਰ ਵੜ ਕੇ ਵੇਹਣੇ ਆਪਾਂ।
ਵੇਖ ਲਾ, ਮਗਰ ਦੀ ਚੜਨਾ ਪਊਗਾ ਇੱਕ ਵਾਰੀ।
ਆ ਚਲਾਈ ਨਾ, ਇਹੋ ਜਿਹਾ ਕੁਛ ਹੈਗਾ ਇਹਦੇ ਵਿੱਚ ਹੈ। ਆ ਡਿੱਕ ਵੀ ਆਏ
ਖੁੱਲੇ ਹੁਣ।
ਹਾਂ,
ਗੁਰੂਆ, ਡਿੱਕ ਵੀ ਵਿੱਚ ਆਏ।
ਡੈਕ ਵਿੱਚ ਆ, ਏਸੀ ਕਰਕੇ ਦੇਣਗੇ ਗਰਮੀ 'ਚ।
ਅੱਛਾ, ਏਸੀ ਵੀ ਕਰਕੇ ਦੇਣਗੇ।
ਹੂੰ,
ਵਾਹ ਬਈ ਵਾਹ, ਵਾਹ ਬਈ ਵਾਹ,
ਇਹਦਾ ਹੱਥ ਲਈ ਟਿਕਦਾ ਗਾ, ਨਹੀਂ ਤੇ
ਖੁੱਲਿਆ ਵਾਲੀ ਰੇ ਹੋਵੇ ਉਹ ਬੜੀ ਖਿਲਾਰੇ।
ਠੀਕ ਆ ਯਾਰ।
ਨਹੀਂ ਉਹ ਆਂਹਦੇ ਰੇਹ ਜੇ ਦੂਰ ਪਾਉਣੀ ਆ ਇਹਨੂੰ ਚੱਕ ਲਓ ਤਾਂ ਫੁੱਲ।
ਆ ਮੋਟਰ ਥੱਲੇ ਹਨਾ, ਇਹ ਪੰਪ ਹਨਾ, ਪੰਪ ਥੱਲੇ ਗੁਰੂਆ ਸਪਰੇਅ ਪੈਣਾ।
ਜੇ ਜਿਹੜੇ ਹਿਸਾਬ ਨਾਲ ਪਾਉਣੀ ਆ ਤੇ ਕਈ ਕਹਿ ਦਿੰਦੇ ਆ ਵੀ ਥੱਲੇ ਥੱਲੇ ਸਿੱਟਣੀ ਆ, ਫਿਰ ਨੀਵਾਂ ਚਲਾਓ ਆਂਦਾ, ਊਂ ਆਂਦਾ ਪਾੜਾ ਨਹੀਂ ਛੱਡਦਾ।
ਲੈ ਵੀ ਮਿੱਤਰਾ,
ਨਹੀਂ, ਉਹ ਆਂਦਾ ਥੋੜਾ ਜਿਹਾ ਉੱਚਾ ਹੋਵੇ ਫਿਰ ਸਾਰੇ ਚ ਖਿਲਾਰ ਕੇ ਸਿੱਟੂ, ਨਹੀਂ ਤੇ ਆਂਦਾ ਥੱਲੇ ਲਾਈਨਾਂ ਜਿਹੀਆਂ ਮਾਰੀ ਜਾਊਗਾ ਬਾਹਲੀਆਂ।
ਆ ਜੀ ਇੰਜਣ ਇਹਦਾ, ਕ੍ਰੋਪ ਕੇਅਰ ਦਾ ਇੰਜਨ, ਬੜਾ ਤਗੜਾ ਇੰਜਨ ਆ ਬਾਈ ਜੀ। ਇਹ ਇੰਜਨ ਕਿੰਨੇ ਸਿਲੰਡਰ ਦਰਸ਼ਨ ਇਹਦਾ?
ਉੱਚੀ ਤੇ ਤਿੰਨ ਸਿਲੰਡਰ, ਤਿੰਨ।
3 ਸਿਲੰਡਰ, 735 ਸਵਰਾਜ ਦਾ ਇਹਦੇ ਚ ਇੰਜਨ, swaraj FE 735 ਦਾ ਇੰਜਨ ਆ ਮਿੱਤਰੋ ਇਹਦੇ ਚ।
735 ਦਾ। ਐਫ ਦਾ। ਹਾਂ, ਛੋ ਖੋਲ ਕੇ ਖਾ ਦੇ, ਛੋ ਚੱਕੀ ਨਹੀਂ, ਚੱਕ ਲਾ ਉਤੋਂ, ਛੋ ਚੱਕ ਲਾ ਇੱਥੋਂ, ਚੱਕੀ ਹੋਊਗੀ ਅੱਗੋਂ ਅੱਗੋਂ, ਅਗਲੇ ਪਾਸੋਂ, ਅਗਲੇ ਪਾਸੋਂ, ਅੱਗੋਂ ਚੱਕ, ਸਾਰੀ ਚੱਕ ਦੇ।
ਖੋਲ ਖੋਲ ਕੇ। ਵਾਹ ਬਈ ਵਾਹ, ਵਾਕਈ ਮਿੱਤਰੋ 735 ਦਾ ਇੰਜਨ ਵਿੱਚ FE ਦਾ।
ਇਹ ਵੀ ਲਾ ਲੈਂਦੇ।
ਇਹ ਫਿਰ ਇੰਜਨ ਨਵਾਂ ਹੀ ਹੋਵੇ ਬਾਈ ਯਾਰ, ਚੱਲਿਆ ਇੰਜਨ ਰੱਖ ਦੇ ਵਿੱਚ ਹੈ,
ਚੱਲਿਆ।
ਨਹੀਂ, ਨਵਾਂ ਪੇਟੀ
ਨਵਾਂ ਵੀ ਰੱਖ ਦਿੰਦੇ ਆ।
ਪੇਟੀ ਬੰਦ ਵੀ ਮਿਲ ਜਾਂਦਾ 700।
ਨਵਾਂ ਲੱਖ ਰੁਪਈਆ, 60,000 ਮਹਿੰਗਾ।
ਅੱਛਾ,
ਡੇਢ 60 ਹੀ ਕੁਛ ਤਾਂ ਫਿਰ ਦਿੰਦੇ ਦਿੱਤੇ ਵੀ ਆਪਾਂ।
ਮੈਂ ਹੁਣ ਓਏ।